ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੌਂਤਰਾ, ਜ਼ਿਲ੍ਹਾ ਮੁਕਤਸਰ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਦੀ ਮੁਕਤਸਰ ਸਾਹਿਬ ਆ। ਤੇ ਬਾਈ ਦਾ ਦੋਸਤੋ ਮੜ੍ਹ ਵਾਲੇ ਰਾਹ ਦੇ ਉੱਤੇ ਘਰ ਆ, ਢਾਣੀ ਦੇ ਵਿੱਚ ਸੜਕ ਦੇ ਉੱਤੇ ਹੀ ਆ ਦੋਸਤੋ। ਪਿੰਡੋਂ ਬਾਹਰ ਨਿਕਲਦਿਆਂ ਸਾਰ ਅਖੀਰਲਾ ਘਰ ਬਾਈ ਦਾ ਆਉਂਦਾ, ਢਾਣੀ ਜੀ ਮੰਨ ਲਓ, ਬਾਹਰ-ਬਾਹਰ ਘਰ ਆ, ਅੱਧਾ ਕਿਲੋਮੀਟਰ ਦੂਰੀ ਤੇ ਹੋਊਗਾ ਤਕਰੀਬਨ। ਤੇ ਬਾਈ ਕੋਲੇ ਦੋਸਤੋ ਇੱਕ ਗੱਭਣ ਮੱਝ ਵਿਕਾਊ ਆ ਤੇ ਦੋ ਦੋਸਤੋ ਝੋਟੀਆਂ, ਇੱਕ ਆ ਸਾਹਮਣੇ ਖੜੀ ਆ ਤੇ ਇੱਕ ਦੋਸਤੋ ਆਹ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ, ਬੇਨਤੀ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆਂ। ਆਓ ਕਰਦੇ ਆਂ ਗੱਲਬਾਤ ਤੇ ਲੈਂਦੇ ਆਂ ਦੋਸਤੋ ਜਾਣਕਾਰੀ ਬਾਈ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ, ਪਹਿਲਾਂ ਤਾਂ ਆਪਣਾ ਨਾਂ ਦੱਸ ਦਿਓ।
ਆਪਣਾ ਨਾਮ ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ। ਬਾਈ ਗੁਰਸੇਵਕ, ਆਪਣਾ ਨੰਬਰ ਵੀ ਦੱਸੀ।
ਅਠਾਨਵੇਂ ਇੱਕ ਤਰਤਾਲੀ
ਅਠਾਨਵੇਂ ਇੱਕ ਤਰਤਾਲੀ ਨੱਬੇ ਜ਼ੀਰੋ ਪਚਾਨਵੇਂ।
ਨੱਬੇ ਜ਼ੀਰੋ ਪਚਾਨਵੇਂ। ਹਾਂ।
ਠੀਕ ਆ ਬਾਈ, ਫਿਰ ਮੱਝ ਇਹ ਘਰ ਦੀ ਆ ਆਪਣੇ?
ਜਮਾਂ ਘਰ ਦੀਆਂ ਹੀ ਆ ਸਾਰੀਆਂ ਹੀ।
ਠੀਕ ਆ। ਕਿੰਨਵੇਂ ਸੂਏ ਸੂੰਦੀ ਹੈ ਬਾਈ ਇਹ?
ਤੀਜੇ ਸੂਏ ਬਾਈ।
ਤੀਜੇ ਸੂਏ, ਠੀਕ ਆ। ਕਿੰਨੇ ਕੁ ਦਿਨ ਲੈ ਜੂਗੀ ਬਾਈ?
ਇਹ ਦਿਨ ਪੰਜ ਸੱਤ ਲੈ ਜੂਗੀ ਬਾਈ।
ਪੰਜ ਸੱਤ ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਬਾਈ?
ਦੁੱਧ ਅਸੀਂ ਸੋਲਾਂ ਲੀਟਰ ਚੋਇਆ ਹੋਇਆ ਆਪ ਜੀ।
ਸੋਲਾਂ ਲੀਟਰ ਚੋਇਆ ਹੋਇਆ ਮਗਰਲੇ ਸੂਇਆਂ 'ਚ।
ਹਾਂਜੀ ਹਾਂਜੀ।
ਐਤਕੀ ਵੀ ਸੋਲਾਂ ਲੀਟਰ ਦੀ ਜੱਜਮੈਂਟ ਹੈਗੀ ਹੈ ਵੀ ਸੋਲਾਂ ਮੀ- ਲੀਟਰ ਪਾ ਦੂਗੀ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਦੋਸਤੋ ਰਾਜੀ ਪਲੀ ਆ, ਸੋਹਣੇ ਢਾਂਚੇ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਕੁੰਡੀ ਆ ਬਿਲਕੁਲ ਤੇ ਮੱਥੇ ਦੇ ਵਿੱਚ ਛੋਟਾ ਜਿਹਾ ਬਾਲਾ ਦੋਸਤੋ, ਵੇਖ ਸਕਦੇ ਆ। ਸੋਹਣੇ ਥਣ ਹਵਾਨੇ ਦੇ ਵਿੱਚ ਆ ਦੋਸਤੋ, ਰਾਜੀ ਪਲੀ ਆ। ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ।
ਦੁੱਧ ਮੌਕੇ ਤੇ ਲਾਓ ਨਾ।
ਬਾਈਆਂ ਦਾ ਦੋਸਤੋ ਦੁੱਧ ਮੌਕੇ ਤੇ ਲਾ ਲੈਂਦੀ ਆ, ਦੋ ਚਾਰ ਦਿਨ ਪਹਿਲਾਂ ਹੀ ਲਾਉਂਦੀ ਆ। ਤੇ ਬਾਕੀ ਥੋੜਾ ਜਿਹਾ ਕੈਮਰੇ ਤੋਂ ਘਬਰਾਉਂਦੀ ਆ ਦੋਸਤੋ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਥੋੜਾ ਜਿਹਾ ਕੈਮਰੇ ਤੋਂ ਘਬਰਾਉਂਦੀ ਆ ਕਿਉਂਕਿ ਘਰਾਂ ਦੇ ਵਿੱਚ ਓਪਰਾ ਬੰਦਾ ਨਹੀਂ ਆਉਂਦਾ। ਤੇ ਬਾਕੀ ਦੋਸਤੋ ਸਾਫ ਸੁਥਰੀ ਆ ਮੱਝ, ਵੇਖ ਸਕਦੇ ਆ। ਸੋਹਣਾ ਦੋਸਤੋ ਹਵਾਨਾ ਇਹਨੇ ਬਣਾ ਜਾਣਾ। ਦੂਜੇ ਪਾਸੇ ਤੋਂ ਵੀ ਦੋਸਤੋ ਥਣਾਂ ਦਾ ਸਾਈਜ਼ ਵਿਖਾਉਣੇ ਆ। ਦੂਜੀ ਸਾਈਡ ਤੋਂ ਵੀ ਦੋਸਤੋ ਥਣਾਂ ਦਾ ਸਾਈਜ਼ ਵੇਖ ਸਕਦੇ ਆ। ਹਵਾਨਾ ਦੋਸਤੋ ਮਗਰਲੇ ਪਾਸੇ ਨੂੰ ਸੋਹਣਾ ਬਣਾਇਆ ਹੋਇਆ। ਬਾਕੀ ਦੋਸਤੋ ਰਾਜੀ ਪਲੀ ਆ, ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰੇ ਬਾਈ ਇਹਨੂੰ। ਦੋਸਤੋ ਮਗਰਲੇ ਪਾਸੋਂ ਜੱਜਮੈਂਟ ਲਾ ਸਕਦੇ ਆ ਹਵਾਨੇ ਦੀ। ਹਜੇ ਚਾਰ ਪੰਜ ਦਿਨ ਸੂਣ ਦੇ ਵਿੱਚ ਬਾਕੀ ਆ। ਬਾਕੀ ਦੋਸਤੋ ਸੋਹਣਾ ਥਣ ਹਵਾਨਾ, ਥੋੜਾ ਜਿਹਾ ਇਸ ਕਰਕੇ ਘੱਟ ਤੋਰੀ ਹੈ ਦੋਸਤੋ, ਕੈਮਰੇ ਤੋਂ ਡਰਦੀ ਸੀ। ਤੇ ਬਾਕੀ ਤੁਸੀਂ ਇੱਥੇ ਆ ਕੇ ਜੱਜਮੈਂਟ ਲਾ ਲੈਣੀ ਹੈ ਦੋਸਤੋ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਮੁੱਲ ਆ ਜਿਹੜਾ ਦੋਸਤੋ ਬਾਈ ਤੋਂ ਪੁੱਛ ਕੇ ਕਰਦੇ ਆ ਸਾਂਝਾ ਤੁਹਾਡੇ ਨਾਲ। ਆਓ ਬਾਈ ਜੀ।
ਮੁੱਲ ਕੀ ਕਰਾਂਗੇ ਫਿਰ ਇਹਦਾ?
ਮੁੱਲ ਬਾਈ ਡੇਢ ਲੱਖ ਰੁਪਈਆ।
ਡੇਢ ਲੱਖ, ਮਾਨਤਾਨ ਹੋ ਜੂ ਬਾਈ?
ਹਾਂ, ਕਰਦਾ ਹਾਂ।
ਲਓ ਵੀ ਸੱਜਣੋ, ਬਾਈ ਨੇ ਡੇਢ ਲੱਖ ਰੁਪਈਆ ਇਸ ਦੀ ਡਿਮਾਂਡ ਕੀਤੀ ਆ। ਬਾਕੀ ਦੋਸਤੋ ਮੌਕੇ ਤੇ ਮਾਨਤਾਨ ਤੁਹਾਡਾ ਹੋ ਜਾਣਾ, ਇੱਥੇ ਆ ਕੇ ਦੋਸਤੋ ਤਸੱਲੀ ਕਰ ਲਓ ਜੀ। ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲੂਗਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਸੌਦਾ ਕਰ ਸਕਦੇ ਆ। ਇਸ ਤੋਂ ਅੱਗੇ ਝੋਟੀ ਆ ਦੋਸਤੋ, ਇਹਦੇ ਬਾਰੇ ਵੀ ਜਾਣਕਾਰੀ ਲੈਂਦੇ ਆ। ਆਹ ਝੋਟੀ ਬਾਰੇ ਦੱਸਿਓ ਬਾਈ, ਕਿੰਨੇ ਚਿਰ ਦੀ ਹੋ ਗਈ ਇਹ?
ਇਹ ਬਾਈ ਤਿੰਨਾਂ ਸਾਲਾਂ ਦੀ ਹੋ ਗਈ।
ਤਿੰਨਾਂ ਸਾਲਾਂ ਦੀ ਹੋ ਗਈ। ਇਹ ਵੀ ਇਸੇ ਦੀ ਆ?
ਨਹੀਂ, ਇਹ ਦੂਜੀ ਝੋਟੀ ਵੇਚਤੀ ਦੀ ਹੈ।
ਇਹ ਹੋਰ ਦੀ ਆ, ਠੀਕ।
ਇਹ ਹੋਰ ਦੀ ਹੈ।
ਇਹਦੀ ਮਾਂ ਦਾ ਦੁੱਧ ਕਿੰਨਾ ਸੀ ਬਾਈ?
ਇਹਦੇ ਮਾਂ ਥੱਲੇ ਦਾ ਪੰਦਰਾਂ ਸੋਲਾਂ ਲੀਟਰ ਚੋਇਆ ਹੋਇਆ ਸੀਗਾ।
ਪੰਦਰਾਂ ਸੋਲਾਂ ਲੀਟਰ ਚ ਹੋਇਆ।
ਹਾਂ, ਵਧੀਆ ਕੱਦ ਕਾਠ ਦੀ ਸੀਗੀ।
ਲਓ ਵੀ ਸੱਜਣੋ, ਬੱਲੀ ਆ ਤੇ ਅੱਖਾਂ ਦਾ ਦੋਸਤੋ ਦੋਵਾਂ ਦੇ ਵਿੱਚ ਜਵਾਬ ਹੈਗਾ, ਤੇ ਮਗਰਲੇ ਪੈਰ ਦੋਵੇਂ ਚਿੱਟੇ ਫੁੱਲ ਆਈ, ਤੇ ਅਗਲਾ ਪੈਰ 'ਚ ਥੋੜਾ ਜਿਹਾ ਡੱਬ ਹੈਗਾ ਦੋਸਤੋ, ਪਰ ਰੇਤਾ ਬਾਦ ਜ਼ਿਆਦਾ ਸਿੱਟਣੇ ਕਾਰਨ ਬਾਈ ਦੇ ਪਸ਼ੂ ਨਵਾਏ ਸੀ ਲੱਗਿਆ ਹੋਇਆ। ਤੇ ਪੂਛ ਦੋਸਤੋ ਉੱਪਰ ਤਾਂ ਹੀ ਚਿੱਟੀ ਆ, ਵੇਖ ਸਕਦੇ ਆ ਵੇਖ ਸਕਦੇ ਆ ਦੋਸਤੋ, ਥਣ ਵੇਖ ਸਕਦੇ ਆ ਕੱਢੇ ਹੋਏ। ਤੇ ਬਾਕੀ ਬਾਈ ਦੋਸਤੋ ਬਾਈ ਨੇ ਸੀਮਨ ਲਵਾਇਆ ਹੋਇਆ। ਬਾਈ ਕਿੰਨਾ ਚਿਰ ਹੋ ਗਿਆ ਇਹਦੇ ਸੀਮਨ ਲੱਗੇ ਨੂੰ?
ਡੇਢ ਕੁ ਮਹੀਨਾ ਹੋ ਗਿਆ ਜੀ।
ਡੇਢ ਮਹੀਨਾ ਹੋ ਗਿਆ।
ਹੂੰ।
ਲਓ ਵੀ ਸੱਜਣੋ, ਡੇਢ ਮਹੀਨਾ ਹੋ ਗਿਆ ਇਹਦੇ ਸੀਮਨ ਲੱਗੇ ਨੂੰ। ਇਸ ਤੋਂ ਅੱਗੇ ਦੋਸਤੋ ਇੱਕ ਹੋਰ ਝੋਟੀ ਹੈ, ਤੇ ਇਹਦਾ ਰੇਟ ਆਪਾਂ ਪਹਿਲਾਂ ਬਾਈ ਤੋਂ ਪੁੱਛ ਲਈਏ, ਇਹਦਾ ਕੀ ਰੇਟ ਕਰਾਂਗੇ ਬਾਈ?
ਦੋਵਾਂ ਦਾ ਬਾਈ, ਝੋਟੀਆਂ ਦਾ ਦੋਵਾਂ ਦਾ ਇਕੱਠਾ ਹੀ ਆ ਡੇਢ ਲੱਖ ਰੁਪਈਆ।
ਦੋਵਾਂ ਦਾ ਡੇਢ ਲੱਖ।
ਹਾਂਜੀ।
ਲਓ ਵੀ ਸੱਜਣੋ, ਇੱਕ ਝੋਟੀ ਆਹ ਹੈਗੀ ਆ, ਇਹਦੇ ਕਿੰਨਾ ਚਿਰ ਹੋ ਗਿਆ ਬਾਈ ਸੀਮਨ ਲੱਗੇ ਨੂੰ?
ਇਹ ਸਾਹਨ ਤੋਂ ਬਣੀ।
ਇਹ ਸਾਹਨ ਤੋਂ ਬਣੀ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ?
ਇਹਨੂੰ ਹੋ ਗਏ ਵੀਹ ਬਾਈ ਦਿਨ ਹੋ ਗਏ ਬਈ।
ਇਹ ਵੀਹ ਬਾਈ ਦਿਨ ਹੋ ਗਏ ਨੂੰ।
ਹਾਂਜੀ।
ਦੋਸਤੋ ਵੇਖ ਸਕਦੇ ਆ ਇੱਕੇ ਸਾਹਨ ਦੀਆਂ ਝੋਟੀਆਂ ਦੋਸਤੋ। ਇਹ ਕਿਹੜੇ ਮੱਝ ਦੀ ਹੈ ਬਾਈ?
ਇਹ ਉਸੇ ਦੀ ਆ, ਉਹਦੇ ਚੋਇਆ ਵੀ।
ਇਹ ਉਸੇ ਦੀ ਹੈ। ਇਹ ਦੋਸਤੋ ਜਿਹੜੀ ਆਪਾਂ ਵੱਡੀ ਮੱਝ ਤੁਹਾਨੂੰ ਵਿਖਾਈ ਹੈ, ਇਹ ਉਸੇ ਮੱਝ ਦੀ ਆ, ਤੇ ਇੱਕੇ ਸਾਹਨ ਤੋਂ ਦੋਸਤੋ ਨੀਲੀ ਰਾਵੀ ਦੇ ਤੋਂ ਬਣੀਆਂ ਹੋਈਆਂ ਇਹ, ਬਾਈ ਦੱਸ ਰਿਹਾ ਸੀ। ਤੇ ਇਹਦੇ ਵੀ ਦੋਸਤੋ ਮਗਰਲੇ ਪੈਰ ਦੋਵੇਂ ਚਿੱਟੇ ਆ, ਤੇ ਬਾਕੀ ਦੋਸਤੋ ਕੁੰਡੀ ਆ, ਅੱਖਾਂ ਇਹਦੀਆਂ ਕਾਲੀਆਂ ਦੋਸਤੋ। ਤੇ ਥਣ ਹਵਾਨਾ ਦੋਸਤੋ ਇਹਦਾ ਵੀ ਵਿਖਾ ਦਿੰਨੇ ਆ ਤੁਹਾਨੂੰ। ਇਹਦਾ ਵੀ ਦੋਸਤੋ ਥਣਾਂ ਦਾ ਸਾਈਜ਼ ਸੋਹਣਾ, ਤੇ ਬਾਕੀ ਚਾਰ ਹੀ ਦੋਸਤੋ ਥਣ ਇਹਦੇ ਆ। ਕੱਦ ਕਾਠ ਵਾਲੀ ਝੋਟੀ ਆ ਦੋਸਤੋ, ਵੇਖ ਸਕਦੇ ਆ ਦੋਸਤੋ, ਸੋਹਣਾ ਥਣ ਆ ਦੋਸਤੋ ਇਹਦਾ ਵੀ, ਤੇ ਬਾਕੀ ਚੰਗੇ ਕੱਦ ਕਾਠ ਦੇ ਵਿੱਚ ਆ ਦੋਸਤੋ। ਲਓ ਵੀ ਸੱਜਣੋ, ਦੋ ਝੋਟੀਆਂ ਦਾ ਬਾਈ ਨੇ ਡੇਢ ਲੱਖ ਰੁਪਈਆ ਡਿਮਾਂਡ ਮੰਗੀ ਹੈ। ਬਾਕੀ ਦੋਸਤੋ ਜਿੰਨੇ ਹੀ ਤੁਹਾਨੂੰ ਚਾਹੀਦੀ ਹੈ ਤੁਸੀਂ ਆਪਦੇ ਢੰਗ ਨਾਲ ਖਰੀਦ ਲੈਣੀ ਆ। ਤੇ ਇੱਕ ਦੋਸਤੋ ਇਹ ਮੱਝ ਸੀ ਬਾਈ ਦੇ ਘਰ ਦੇ ਹੀ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਦੋਸਤੋ।
ਜਮਾਂ ਘਰ ਦੇ ਆ ਸਾਰੇ।
ਬਾਈ ਦੀ ਕੁਝ ਮਜਬੂਰੀ ਕਰਕੇ ਬਾਈ ਸੇਲ ਕਰ ਰਿਹਾ, ਨਹੀਂ ਤਾਂ ਝੋਟੀਆਂ ਦੋਸਤੋ ਬਾਈਆਂ ਦਾ ਆਪਾਂ ਘਰੇ ਹੀ ਰੱਖਣੀਆਂ ਸੀ। ਤੇ ਵੈਸੇ ਆਪਾਂ ਦੋਸਤੋ ਆਹ ਮੱਝ ਦੀ ਵੀਡੀਓ ਬਣਾਉਣ ਆਏ ਸੀ, ਤੇ ਬਾਈਆਂ ਦਾ ਦੋ ਝੋਟੀਆਂ ਵੀ ਸੇਲ ਕਰ ਦਿਆਂਗੇ। ਤੇ ਜਿਸ ਕਿਸੇ ਵੀਰ ਨੂੰ ਦੋਸਤੋ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।